ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਿਨੀਂ ਮੋਹਾਲੀ ਵਿਖੇ ਜੋ ਘਟਨਾ ਹੋਈ ਹੈ, ਇੱਕ ਕਬੱਡੀ ਪ੍ਰਮੋਟਰ ਦੀ ਗੋਲੀਆਂ ਮਾਰ ਕੇ ਹੱਤਿਆ ਕਰਤੀ। ਉਸ ਤੋਂ ਪਹਿਲਾਂ ਜਿਹੜੀਆਂ ਇਹ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਚੱਲ ਰਹੀਆਂ ਸੀਗੀਆਂ, ਉਹਦੇ ਵਿੱਚ ਮੈਂ ਵੱਖ-ਵੱਖ ਜ਼ਿਲ੍ਹਿਆਂ ਤੋਂ ਜਿਹੜੇ ਸਬ ਡਿਵੀਜ਼ਨਲ ਡੀਐਸਪੀ ਨੇ, ਉਹ ਪਬਲਿਕ ਨੂੰ ਅਪੀਲ ਕਰ ਰਹੇ ਸੀ ਵੀ ਆਪਣਾ ਅਸਲਾ ਜਾਂ ਤਾਂ ਜਮ੍ਹਾਂ ਕਰਾ ਦਿਓ ਜਾਂ ਇਹਨੂੰ ਕੈਰੀ ਨਾ ਕਰਿਓ, ਨਾਲ ਨਾ ਚੱਕਿਓ, ਨਹੀਂ ਤਾਂ ਤੁਹਾਡੇ ਖਿਲਾਫ ਕਾਰਵਾਈ ਕੀਤੀ ਜਾਊਗੀ। ਚਲੋ, ਡੀਐਸਪੀ ਸਾਹਿਬਾਨ ਤਾਂ ਆਪਣੇ ਡਿਊਟੀ ਤੇ ਬੰਨ੍ਹੇ ਹੋਏ ਨੇ, ਪਰ ਸਰਕਾਰਾਂ ਨੂੰ ਤੇ ਵੱਡੇ ਜਿਹੜੇ ਅਧਿਕਾਰੀ ਨੇ ਪ੍ਰਸ਼ਾਸਨ ਦੇ, ਉਹਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਇਹ ਗੱਲ ਤੋਂ ਨਵਾਂ ਫੈਸਲਾ ਲੈਣ ਦੀ ਲੋੜ ਜ਼ਰੂਰ ਹੈ, ਕਿਉਂਕਿ ਆਹ ਦੇਖੋ, ਜਿਹੜੀ ਆ ਪਿੱਛੇ ਆਵਾਜ਼ ਆ ਰਹੀ ਹੈ, ਇਹਦੇ ਵਿੱਚ ਇੱਕ ਵਾਰੀ ਘੋੜਾ ਦੱਬੇ ਤੇ ਪਿਸਤੌਲ ਦੇ ਵਿੱਚੋਂ ਪੰਜ ਛੇ ਗੋਲੀਆਂ ਇਕੱਠੀਆਂ ਨਿਕਲ ਰਹੀਆਂ ਨੇ। ਹੁਣ ਇੱਕ ਪਾਸੇ ਤਾਂ ਪੰਜਾਬ ਦੇ ਵਿੱਚ ਨਜਾਇਜ਼ ਅਸਲਾ ਤੇ ਉਹ ਅਸਲੇ ਦੇ ਵਿੱਚ ਐਨੇ ਵਧੀਆ ਤਰੀਕੇ ਦੇ ਹਥਿਆਰ ਜਿਹੜੇ ਕਿ ਪੁਲਿਸ ਕੋਲ ਵੀ ਨਹੀਂ ਹੈਗੇ, ਪਹੁੰਚ ਚੁੱਕੇ ਨੇ, ਤੇ ਉਧਰ ਵਿਚਾਰਾ ਜਿਹੜਾ ਕੋਈ ਮਾੜਾ ਮੋਟਾ ਕੋਈ ਲਾਇਸੈਂਸ ਧਾਰਕ ਹੈ, ਉਹਨੂੰ ਕਹਿ ਦਿੰਦੇ ਹੋ ਵੀ ਭਾਈ ਜੇ ਅਸਲਾ ਚੱਕ ਕੇ ਤੁਰੇ ਤੁਸੀਂ ਜਾਂ ਤੁਸੀਂ ਨਾਲ ਲੈ ਕੇ ਚੱਲੇ ਤਾਂ ਤੁਹਾਡੇ ਉੱਪਰ ਕਾਨੂੰਨੀ ਕਾਰਵਾਈ ਹੋਊਗੀ। ਉਹ ਬਈ ਇਹ ਜਿਹੜੀ ਹੈਗੀ ਹੈ, ਮੈਂ ਸਰਕਾਰਾਂ ਨੂੰ ਵੀ ਤੇ ਵੱਡੇ ਜਿਹੜੇ ਫੈਸਲੇ ਲੈਂਦੇ ਨੇ ਉੱਚ ਅਧਿਕਾਰੀ, ਉਹਨਾਂ ਨੂੰ ਮੈਂ ਬੇਨਤੀ ਕਰਦਾ ਹਾਂ ਕਿ ਇਸ ਪਾਲਿਸੀ ਉੱਪਰ ਦੁਬਾਰਾ ਸੋਚਿਆ ਜਾਵੇ। ਜਿਹੜੇ ਕੋਈ ਇਨਕਮ ਟੈਕਸ ਪੇਈ ਨੇ, ਕੋਈ ਵਪਾਰੀ ਨੇ, ਜਿਨ੍ਹਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹੈ, ਉਹਨਾਂ ਦਾ ਜਿਹੜਾ ਲਾਇਸੈਂਸ ਬਣਾਉਣ ਦੀ, ਜਿਹੜੀ ਕੋਈ ਇਸ਼ੂ ਕਰਨ ਦੀ ਜਿਹੜੀ ਵਿਧੀ ਹੈ, ਉਹਨੂੰ ਸਰਲ ਕਰਿਆ ਜਾਵੇ। ਹੋਰ ਜਿਹੜੇ ਪਬਲਿਕ 'ਚ ਤੁਰੇ ਫਿਰਦੇ ਨੇ ਬੰਦੇ, ਉਹਨਾਂ ਦੀ ਬੈਕਗ੍ਰਾਉਂਡ ਚੈੱਕ ਕਰਕੇ, ਉਹਨਾਂ ਦਾ ਰਿਕਾਰਡ ਚੈੱਕ ਕਰਕੇ ਉਹਨਾਂ ਨੂੰ ਲਾਇਸੈਂਸ ਜਿਹੜੇ ਨੇ ਉਹ ਸੌਖੇ ਤਰੀਕੇ ਨਾਲ ਦਿੱਤੇ ਜਾਣ। ਹੁਣ ਤਾਂ ਲਾਇਸੈਂਸ ਜਿਹੜਾ ਹੈਗਾ ਅਸਲੇ ਦਾ ਲੈਣਾ ਇੱਕ ਬਹੁਤ ਹੀ, ਜਿਹਨੂੰ ਕਹਿੰਦੇ ਨੇ, ਇੱਕ ਅਸੰਭਵ ਜਿਹਾ ਕੰਮ ਬਣ ਚੁੱਕਿਆ ਹੈ। ਤੇ ਉਧਰ ਪੰਜਾਬ ਦੇ ਹਾਲਾਤ ਇਸ ਤਰੀਕੇ ਵੱਲ ਨੂੰ ਜਾ ਰਹੇ ਨੇ ਕਿ ਜਿਹੜੇ ਨਜਾਇਜ਼ ਅਸਲਾ ਰੱਖ ਰਹੇ ਨੇ, ਉਹਨਾਂ ਕੋਲ ਇੰਨਾ ਵਧੀਆ ਅਸਲਾ ਆ ਚੁੱਕਿਆ ਹੈ ਕਿ ਉਹ ਪੁਲਿਸ ਨਾਲੋਂ ਵੀ ਵਧੀਆ ਹੈ। ਸੋ ਮੇਰੀ ਬੇਨਤੀ ਹੈ ਪ੍ਰਸ਼ਾਸਨ ਨੂੰ ਤੇ ਸਰਕਾਰਾਂ ਨੂੰ ਕਿ ਕੁਝ ਇਹਦੇ ਬਾਰੇ ਸੋਚਿਆ ਜਾਵੇ ਔਰ ਉਸ ਹਿਸਾਬ ਨਾਲ ਆਪਣੀ ਪਾਲਿਸੀ ਬਣਾਈ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।